ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਹਰ ਸਾਲ ਬਹੁਤ ਗਿਣਤੀ ਦੇ ਵਿੱਚ ਪੰਜਾਬੀ ਫਿਲਮਾਂ Release ਹੁੰਦੀਆਂ ਨੇ। ਇਸ ਵਾਰ ਵੀ ਸਾਲ ਵੀਹ ਸੌ ਪੱਚੀ ਦੇ ਵਿੱਚ ਕਾਫੀ ਫਿਲਮਾਂ Release ਹੋਣ ਵਾਲੀਆਂ ਨੇ, ਪਰ ਜੇਕਰ ਗੱਲ ਕਰੀਏ ਕਿ ਹਿੱਟ ਕਿੰਨੀਆਂ ਹੁੰਦੀਆਂ ਨੇ, ਹਿੱਟ ਫਿਲਮਾਂ ਗਿਣਤੀ ਚੁਣਤੀ ਦੀਆਂ ਹੁੰਦੀਆਂ ਨੇ ਕਿ ਮੰਨ ਲਓ ਜੇਕਰ ਪੰਜਾਬੀ ਫਿਲਮਾਂ ਪੰਜਾਹ Release ਹੋਈਆਂ ਤਾਂ ਉਹਦੇ ਵਿੱਚੋਂ ਸਿਰਫ ਅੱਠ ਜਾਂ ਫਿਰ ਦਸ ਫਿਲਮਾਂ ਹਿੱਟ ਹੁੰਦੀਆਂ ਨੇ। ਸੋ ਇਸ ਸਾਲ ਦੇ ਵਿੱਚ ਵੀ ਕਈ ਵੱਡੀਆਂ ਫਿਲਮਾਂ Release ਹੋਣ ਵਾਲੀਆਂ ਨੇ। ਗਿਣਤੀ ਤਾਂ ਬਹੁਤ ਵੱਡੀ ਹੈ, ਪਰ ਜੇਕਰ ਅਸੀਂ ਪੰਜ ਵੱਡੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਪੰਜ ਵੱਡੀਆਂ ਫਿਲਮਾਂ ਇਸ ਵਾਰ Release ਹੋਣ ਜਾ ਰਹੀਆਂ ਨੇ ਸਾਲ ਵੀਹ ਸੌ ਪੱਚੀ ਦੇ ਵਿੱਚ। ਉਸ ਦੇ ਵਿੱਚ ਸ਼ਾਮਲ ਹੈ ਗਿੱਪੀ ਗਰੇਵਾਲ, ਦਿਲਜੀਤ ਦੋਸਾਂਝ, ਅਮਰਿੰਦਰ ਗਿੱਲ, ਤਰਸੇਮ ਜੱਸੜ ਔਰ ਬੱਬੂ ਮਾਨ। ਸੋ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਿਹੜੀ ਵੱਡੀ film release ਹੋਣ ਵਾਲੀ ਹੈ ਉਹ ਹੈ ਅਕਾਲ। ਅਕਾਲ ਫਿਲਮ ਦਸ ਅਪ੍ਰੈਲ ਨੂੰ Release ਹੋਣ ਵਾਲੀ ਨੇ। ਸੋ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੰਜ ਵੱਡੀਆਂ ਫਿਲਮਾਂ ਹੋਰ ਕਿਹੜੀਆਂ ਨੇ ਇਸ ਦੇ ਨਾਲ। ਸੋ ਇਸ ਤੋਂ ਬਾਅਦ ਜਿਹੜੀ ਅਗਲੀ film release ਹੋਣ ਵਾਲੀ ਹੈ ਦਿਲਜੀਤ ਦੋਸਾਂਝ ਦੀ ਸਤਾਈ ਜੂਨ ਨੂੰ ਸਰਦਾਰ ਜੀ ਥ੍ਰੀ। ਜਿਸ ਤੋਂ ਬਾਅਦ ਆਪਾਂ ਗੱਲ ਕਰੀਏ ਅਮਰਿੰਦਰ ਗਿੱਲ ਦੀ ਤਾਂ ਇੱਕ ਅਗਸਤ ਨੂੰ ਚੱਲ ਮੇਰਾ ਪੁੱਤ ਚਾਰ Release ਹੋਣ ਵਾਲੀ ਹੈ। ਇਸ ਦੇ ਪਹਿਲੇ ਪਾਰਟ ਵੀ ਕਾਫੀ ਦਰਸ਼ਕਾਂ ਨੇ ਪਸੰਦ ਕੀਤੇ ਸਨ। ਸੋ ਚੌਥਾ ਪਾਰਟ ਚੱਲ ਮੇਰਾ ਪੁੱਤ ਦਾ ਆਉਣ ਵਾਲਾ ਇੱਕ ਅਗਸਤ ਨੂੰ। ਸੋ ਇਸ ਤੋਂ ਬਾਅਦ ਗੱਲ ਕਰੀਏ ਤਰਸੇਮ ਜੱਸੜ ਦੀ। ਤਰਸੇਮ ਜੱਸੜ ਦੀ ਫਿਲਮ ਜਿਹੜੀ ਹੈ ਗੁਰੂ ਨਾਨਕ ਜਹਾਜ਼। ਸੋ ਇਹ ਐਸਟੀਮੇਟ ਲਗਾਇਆ ਜਾ ਰਿਹਾ, ਇਹ ਅਨੁਮਾਨ ਲਗਾਇਆ ਜਾ ਰਿਹਾ ਕਿ ਇਹ ਵੀ ਫਿਲਮ ਪੱਚੀ ਅਪ੍ਰੈਲ ਨੂੰ ਆ ਸਕਦੀ। ਹਾਲਾਂਕਿ ਇਸ ਦੀ ਜਿਹੜੀ ਰਿਲੀਜ਼ਿੰਗ ਡੇਟ ਕੁਝ ਫਾਈਨਲ ਨਹੀਂ, ਪਰ ਪੱਚੀ ਅਪ੍ਰੈਲ ਨੂੰ ਕਹਿ ਰਹੇ ਨੇ ਕਿ ਫਿਲਮ ਆ ਸਕਦੀ ਹੈ। ਸੋ ਇਸ ਤੋਂ ਬਾਅਦ most awaited project, most awaited film ਜਿਹੜੀ ਹੈ ਉਹ ਹੈ ਸ਼ੌਂਕੀ ਸਰਦਾਰ, ਜੋ ਕਿ ਸੋਲਾਂ ਜੁਲਾਈ ਨੂੰ Release ਹੋਣ ਜਾ ਰਹੀ ਹੈ। ਬੱਬੂ ਮਾਨ ਔਰ ਗੁਰੂ ਰੰਧਾਵਾ ਔਰ ਗੁੱਗੂ ਗਿੱਲ ਦੀ ਇਹ ਫਿਲਮ ਹੋਣ ਵਾਲੀ ਹੈ। ਸੋ ਪਹਿਲੀ ਵਾਰ ਵੱਡੇ ਪਰਦੇ ਤੇ ਬੱਬੂ ਮਾਨ, ਗੁਰੂ ਰੰਧਾਵਾ ਔਰ ਗੁੱਗੂ ਗਿੱਲ ਤਿੰਨੇ ਇਕੱਠੇ ਨਜ਼ਰ ਆਉਣ ਵਾਲੇ ਨੇ। ਸੋ ਇਸ ਤੋਂ ਬਾਅਦ ਹੋਰ ਵੀ ਕਈ ਫਿਲਮਾਂ ਨੇ, ਪਰ ਇਹ ਪੰਜ ਜਿਹੜੀਆਂ ਵੱਡੀਆਂ ਫਿਲਮਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਇਹ ਵੱਡੀਆਂ ਫਿਲਮਾਂ ਪੰਜ ਸਾਲ ਵੀਹ ਸੌ ਪੱਚੀ ਦੇ ਵਿੱਚ Release ਹੋਣ ਵਾਲੀ ਹੈ। ਸੋ ਤੁਸੀਂ ਕਿਹੜੀ ਫਿਲਮ ਦਾ ਇੰਤਜ਼ਾਰ ਕਰਦੇ ਪਏ ਹੋ, ਕਿਹੜੀ ਫਿਲਮ ਤੁਸੀਂ ਪਹਿਲੇ ਦਿਨ ਦੇਖਣ ਜਾਓਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਦਵਿੰਦਰ ਮੰਡ। ਹਰ ਸਾਲ ਬਹੁਤ ਗਿਣਤੀ ਦੇ ਵਿੱਚ ਪੰਜਾਬੀ ਫਿਲਮਾਂ Release ਹੁੰਦੀਆਂ ਨੇ। ਇਸ ਵਾਰ ਵੀ ਸਾਲ ਵੀਹ ਸੌ ਪੱਚੀ ਦੇ ਵਿੱਚ ਕਾਫੀ ਫਿਲਮਾਂ Release ਹੋਣ ਵਾਲੀਆਂ ਨੇ, ਪਰ ਜੇਕਰ ਗੱਲ ਕਰੀਏ ਕਿ ਹਿੱਟ ਕਿੰਨੀਆਂ ਹੁੰਦੀਆਂ ਨੇ, ਹਿੱਟ ਫਿਲਮਾਂ ਗਿਣਤੀ ਚੁਣਤੀ ਦੀਆਂ ਹੁੰਦੀਆਂ ਨੇ ਕਿ ਮੰਨ ਲਓ ਜੇਕਰ ਪੰਜਾਬੀ ਫਿਲਮਾਂ ਪੰਜਾਹ Release ਹੋਈਆਂ ਤਾਂ ਉਹਦੇ ਵਿੱਚੋਂ ਸਿਰਫ ਅੱਠ ਜਾਂ ਫਿਰ ਦਸ ਫਿਲਮਾਂ ਹਿੱਟ ਹੁੰਦੀਆਂ ਨੇ। ਸੋ ਇਸ ਸਾਲ ਦੇ ਵਿੱਚ ਵੀ ਕਈ ਵੱਡੀਆਂ ਫਿਲਮਾਂ Release ਹੋਣ ਵਾਲੀਆਂ ਨੇ। ਗਿਣਤੀ ਤਾਂ ਬਹੁਤ ਵੱਡੀ ਹੈ, ਪਰ ਜੇਕਰ ਅਸੀਂ ਪੰਜ ਵੱਡੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਪੰਜ ਵੱਡੀਆਂ ਫਿਲਮਾਂ ਇਸ ਵਾਰ Release ਹੋਣ ਜਾ ਰਹੀਆਂ ਨੇ ਸਾਲ ਵੀਹ ਸੌ ਪੱਚੀ ਦੇ ਵਿੱਚ। ਉਸ ਦੇ ਵਿੱਚ ਸ਼ਾਮਲ ਹੈ ਗਿੱਪੀ ਗਰੇਵਾਲ, ਦਿਲਜੀਤ ਦੋਸਾਂਝ, ਅਮਰਿੰਦਰ ਗਿੱਲ, ਤਰਸੇਮ ਜੱਸੜ ਔਰ ਬੱਬੂ ਮਾਨ। ਸੋ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਿਹੜੀ ਵੱਡੀ film release ਹੋਣ ਵਾਲੀ ਹੈ ਉਹ ਹੈ ਅਕਾਲ। ਅਕਾਲ ਫਿਲਮ ਦਸ ਅਪ੍ਰੈਲ ਨੂੰ Release ਹੋਣ ਵਾਲੀ ਨੇ। ਸੋ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਪੰਜ ਵੱਡੀਆਂ ਫਿਲਮਾਂ ਹੋਰ ਕਿਹੜੀਆਂ ਨੇ ਇਸ ਦੇ ਨਾਲ। ਸੋ ਇਸ ਤੋਂ ਬਾਅਦ ਜਿਹੜੀ ਅਗਲੀ film release ਹੋਣ ਵਾਲੀ ਹੈ ਦਲਜੀਤ ਦੋਸਾਂਝ ਦੀ ਸਤਾਈ ਜੂਨ ਨੂੰ ਸਰਦਾਰ ਜੀ ਤਿੰਨ। ਜਿਸ ਤੋਂ ਬਾਅਦ ਆਪਾਂ ਗੱਲ ਕਰੀਏ ਅਮਰਿੰਦਰ ਗਿੱਲ ਦੀ, ਤਾਂ ਇੱਕ ਅਗਸਤ ਨੂੰ ਚੱਲ ਮੇਰਾ ਪੁੱਤ ਚਾਰ Release ਹੋਣ ਵਾਲੀ ਹੈ। ਇਸ ਦੇ ਪਹਿਲੇ ਪਾਰਟ ਵੀ ਕਾਫੀ ਦਰਸ਼ਕਾਂ ਨੇ ਪਸੰਦ ਕੀਤੇ ਸਨ। ਸੋ ਚੌਥਾ ਪਾਰਟ ਚੱਲ ਮੇਰਾ ਪੁੱਤ ਦਾ ਆਉਣ ਵਾਲਾ ਇੱਕ ਅਗਸਤ ਨੂੰ। ਸੋ ਇਸ ਤੋਂ ਬਾਅਦ ਗੱਲ ਕਰੀਏ ਤਰਸੇਮ ਜੱਸੜ ਦੀ। ਤਰਸੇਮ ਜੱਸੜ ਦੀ ਫਿਲਮ ਜਿਹੜੀ ਹੈ ਗੁਰੂ ਨਾਨਕ ਜਹਾਜ਼। ਸੋ ਇਹ ਐਸਟੀਮੇਟ ਲਗਾਇਆ ਜਾ ਰਿਹਾ, ਇਹ ਅਨੁਮਾਨ ਲਗਾਇਆ ਜਾ ਰਿਹਾ ਕਿ ਇਹ ਵੀ ਫਿਲਮ ਪੱਚੀ ਅਪ੍ਰੈਲ ਨੂੰ ਆ ਸਕਦੀ। ਹਾਲਾਂਕਿ ਇਸ ਦੀ ਜਿਹੜੀ ਰਿਲੀਜ਼ਿੰਗ ਡੇਟ ਕੁਝ ਫਾਈਨਲ ਨਹੀਂ, ਪਰ ਪੱਚੀ ਅਪ੍ਰੈਲ ਨੂੰ ਕਹਿ ਰਹੇ ਨੇ ਕਿ ਫਿਲਮ ਆ ਸਕਦੀ ਹੈ। ਸੋ ਇਸ ਤੋਂ ਬਾਅਦ most awaited project, most awaited film ਜਿਹੜੀ ਹੈ ਉਹ ਹੈ ਸ਼ੌਂਕੀ ਸਰਦਾਰ, ਜੋ ਕਿ ਸੋਲਾਂ ਜੁਲਾਈ ਨੂੰ Release ਹੋਣ ਜਾ ਰਹੀ ਹੈ। ਬੱਬੂ ਮਾਨ ਔਰ ਗੁਰੂ ਰੰਧਾਵਾ ਔਰ ਗੁੱਗੂ ਗਿੱਲ ਦੀ ਇਹ ਫਿਲਮ ਹੋਣ ਵਾਲੀ ਹੈ। ਸੋ ਪਹਿਲੀ ਵਾਰ ਵੱਡੇ ਪਰਦੇ ਤੇ ਬੱਬੂ ਮਾਨ, ਗੁਰੂ ਰੰਧਾਵਾ ਔਰ ਗੁੱਗੂ ਗਿੱਲ ਤਿੰਨੇ ਇਕੱਠੇ ਨਜ਼ਰ ਆਉਣ ਵਾਲੇ ਨੇ। ਸੋ ਇਸ ਤੋਂ ਬਾਅਦ ਹੋਰ ਵੀ ਕਈ ਫਿਲਮਾਂ ਨੇ, ਪਰ ਇਹ ਪੰਜ ਜਿਹੜੀਆਂ ਵੱਡੀਆਂ ਫਿਲਮਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਇਹ ਵੱਡੀਆਂ ਫਿਲਮਾਂ ਪੰਜ ਸਾਲ ਵੀਹ ਸੌ ਪੱਚੀ ਦੇ ਵਿੱਚ Release ਹੋਣ ਵਾਲੀ ਹੈ। ਸੋ ਤੁਸੀਂ ਕਿਹੜੀ ਫਿਲਮ ਦਾ ਇੰਤਜ਼ਾਰ ਕਰਦੇ ਪਏ ਹੋ, ਕਿਹੜੀ ਫਿਲਮ ਤੁਸੀਂ ਪਹਿਲੇ ਦਿਨ ਦੇਖਣ ਜਾਓਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।